ਕੀ ਅੱਜ ਦੇ ਸਮੇਂ ਦੇ ਵਿੱਚ ਵੀ ਭੈਣ ਭਰਾਵਾਂ 'ਚ ਅਜਿਹਾ ਪਿਆਰ ਰਿਹਾ ਹੈ ਕਿ ਇੱਕ ਦੂਜੇ ਨੂੰ ਕਹਿਣ ਕਿ ਹਰ ਜਨਮ ਅਸੀਂ ਇੱਕੋ ਕੁੱਖ ਤੋਂ ਜਨਮ ਲਈਏ? ਕੁਝ ਅਜਿਹਾ ਹੀ ਪਿਆਰ ਖਾਸ ਕਰ ਦੋ ਭਰਾਵਾਂ ਦੇ ਵਿੱਚ ਅਸੀਂ ਵੇਖਣ ਜਾ ਰਹੇ ਹਾਂ ਫਿਲਮ Maa Jaye ਦੇ ਵਿੱਚ। ਜੀ ਹਾਂ, ਦੁਨੀਆ ਭਰ ਦੇ ਵਿੱਚ ਫਿਲਮ Maa Jaye ਉਨੱਤੀ ਅਗਸਤ ਯਾਨੀ ਕੱਲ੍ਹ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਫਿਲਮ ਦੇ ਵਿੱਚ ਦੋ ਭਰਾਵਾਂ ਦਾ ਪਿਆਰ ਜਿਹੜਾ ਹੈ, ਉਹਨਾਂ ਦੇ ਵਿੱਚ ਦੇ ਜਿਹੜੇ ਇਮੋਸ਼ਨਸ ਹੈ, ਜਿਹੜਾ ਇੱਕ ਬੌਂਡ ਹੈ, ਉਹ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸਾਡੇ ਇੰਡਸਟਰੀ ਦੇ ਬਾਕਮਾਲ ਅਦਾਕਾਰਾਂ ਵੱਲੋਂ ਜਿਹੜੇ ਹੈ ਦਿਖਾਏ ਜਾਣਗੇ, ਜਿਨ੍ਹਾਂ ਵਿੱਚ ਦੋ ਭਰਾਵਾਂ ਦਾ ਕਿਰਦਾਰ ਨਿਭਾ ਰਹੇ ਨੇ Jimmy Sheirgill ਤੇ Manav Vij। Film ਨੂੰ ਨਵਨੈਤ ਸਿੰਘ ਨੇ ਜਿਹੜਾ ਡਾਇਰੈਕਟ ਕੀਤਾ ਹੈ ਤੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇੱਕ ਵੱਖਰੀ ਭਰਾਵਾਂ ਦੀ ਪਿਆਰ ਵਾਲੀ ਦੁਨੀਆ ਵਿਖਾਈ ਹੈ ਆਪਣੇ ਕੈਮਰੇ ਰਾਹੀਂ। ਉਸ ਦਾ ਜਿਹੜਾ ਪਤਾ ਲੱਗਦਾ ਉਹਨਾਂ ਦੇ ਰਿਲੀਜ਼ ਹੋਏ ਟ੍ਰੇਲਰ ਤੋਂ ਹੀ ਪਤਾ ਲੱਗਦਾ ਹੈ, ਕਿਉਂਕਿ ਬਹੁਤ ਸਿਨੇਮੈਟਿਕ ਜੇ ਤਰੀਕੇ ਦੇ ਜਿਹੜਾ ਇੱਕ ਟ੍ਰੇਲਰ ਜਿਹੜਾ ਆਊਟ ਹੋਇਆ ਉਸ ਨੂੰ ਅਸੀਂ ਵੇਖਦੇ ਹਾਂ, ਉਸ ਦੀ ਅਸੀਂ ਪ੍ਰੇਜ਼ ਵੀ ਕਰਦੇ ਹਾਂ, ਕਿਉਂਕਿ ਉਸ ਟ੍ਰੇਲਰ ਦੇ ਵਿੱਚ ਸਿਨੇਮੈਟਿਕ ਫੀਲ ਹੈ, ਬੀਜੀਐਮ ਬਹੁਤ ਸੋਹਣਾ ਹੈ ਔਰ ਪਰਫੈਕਟ ਇਮੋਸ਼ਨਸ ਜਿਹੜੇ ਹੈ ਉਹ ਸਾਨੂੰ ਦੇਖਣ ਨੂੰ ਮਿਲਦੇ ਨੇ। ਉਹਨਾਂ ਦੇ ਨਾਲ ਨਾਲ ਜਿਹੜਾ ਮਿਊਜ਼ਿਕ ਹੈ ਉਹ ਵੀ ਬਹੁਤ ਸੋਹਣਾ ਬਣਿਆ ਹੈ ਇਸ ਫਿਲਮ ਦਾ। ਹੁਣ ਤੱਕ ਇਸ ਫਿਲਮ ਦੇ ਜਿੰਨੇ ਵੀ ਗੀਤ ਆਏ ਨੇ, ਲੋਕਾਂ ਨੇ ਉਸ ਨੂੰ ਬਹੁਤ ਪਸੰਦ ਕੀਤਾ ਹੈ ਔਰ ਬਹੁਤ ਚਿਰ ਤੋਂ ਉਡੀਕ ਕਰ ਰਹੇ ਨੇ ਕਿ ਕਦੋਂ ਇਹ ਜਿਹੜਾ ਇੱਕ ਬੌਂਡ ਹੈ, ਭਰਾਵਾਂ ਦਾ ਜਿਹੜਾ ਰਿਸ਼ਤਾ ਹੈ, ਅਸੀਂ ਕਦੋਂ ਸਿਨੇਮਾ ਘਰ ਦੇ ਵਿੱਚ ਜਾ ਕੇ ਵੇਖਾਂਗੇ। ਸੋ ਫਿਲਮ ਜਿਹੜੀ ਹੈ Maa Jaye ਕੱਲ੍ਹ ਯਾਨੀ ਕਿ ਰਿਲੀਜ਼ ਹੋਏਗੀ ਉਨੱਤੀ ਅਗਸਤ ਨੂੰ। ਐਡਵਾਂਸ ਬੁਕਿੰਗ ਆਲਰੇਡੀ ਓਪਨ ਹੋ ਚੁੱਕੀਆਂ ਨੇ। Jimmy Sheirgill ਨੂੰ ਤੁਸੀਂ ਬਹੁਤ ਪਸੰਦ ਕਰਦੇ ਹੋ ਜਦੋਂ ਵੀ ਉਹ ਵੱਡੇ ਪਰਦੇ ਤੇ ਆਉਂਦੇ ਨੇ, Manav Vij ਦੀ ਅਦਾਕਾਰੀ ਦੇ ਤੁਸੀਂ ਕਾਇਲ ਹੋ। ਉਮੀਦ ਇਹੀ ਕਰਦੇ ਹਾਂ ਕਿ Jimmy Sheirgill ਤੇ ਨਵਨੈਤ ਸਿੰਘ ਦੀਆਂ ਪਹਿਲੀਆਂ ਵੀ ਜਿੰਨੀਆਂ ਫਿਲਮਾਂ ਆਈਆਂ, ਇਸ ਡਾਇਰੈਕਟਰ ਔਰ ਐਕਟਰ ਦੇ ਜਿਹੜੇ ਡਿਓ ਦੇ ਵਿੱਚ ਫਿਲਮ ਆਈਆਂ, ਤੁਸੀਂ ਬਹੁਤ ਪਸੰਦ ਕੀਤੀਆਂ ਤੇ ਉਮੀਦ ਇਹੀ ਕਰਦੇ ਹਾਂ ਕਿ ਇਹਨਾਂ ਸਾਰਿਆਂ ਦੀ ਜਿਹੜੀ ਮਿਹਨਤ ਹੈ ਤੁਸੀਂ ਕੱਲ੍ਹ ਪਰਦੇ ਵਿੱਚ ਵੇਖੋਗੇ ਔਰ ਸਿਨੇਮਾ ਘਰਾਂ ਵਿੱਚ ਫਿਲਮ ਜ਼ਰੂਰ ਜਾ ਕੇ ਵੇਖਿਓ। ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ ਫਿਲਮ Maa Jaye ਤੇ ਉਮੀਦ ਕਰਦੇ ਹਾਂ ਕਿ ਇਸ ਸਮੇਂ ਦੇ ਵਿੱਚ ਜਿੱਥੇ ਹਰ ਕੋਈ ਟਰਾਈ ਕਰਦਾ ਹੈ ਕਿ ਇੱਕ ਅਲੱਗ ਤਰੀਕੇ ਦਾ ਅਸੀਂ ਕਨਸੈਪਟ ਲੈ ਕੇ ਆਈਏ, ਕੁਝ ਵੱਖਰਾ ਅਸੀਂ ਲੈ ਕੇ ਆਈਏ, ਉਸ ਦੇ ਵਿਚਾਲੇ ਇੱਕ ਅਜਿਹਾ ਐਕਸਪੈਰੀਮੈਂਟ ਹੋਣ ਜਾ ਰਿਹਾ ਪੰਜਾਬੀ ਇੰਡਸਟਰੀ ਦੇ ਵਿੱਚ ਜਿੱਥੇ ਇਮੋਸ਼ਨ ਨੂੰ ਲੈ ਕੇ ਜਿਹੜੀ ਹੈ ਇਸ ਫਿਲਮ ਨੂੰ ਅਸੀਂ ਵੇਖਣ ਜਾਵਾਂਗੇ, ਕਿਉਂਕਿ ਹਾਸੇ ਨੂੰ ਲੈ ਕੇ ਜਾਂ ਫਿਰ ਐਕਸ਼ਨ ਨੂੰ ਲੈ ਕੇ ਫਿਲਮਾਂ ਤੇ ਜ਼ਰੂਰ ਬਣ ਰਹੀਆਂ ਨੇ, ਪਰ ਇਮੋਸ਼ਨਸ ਨੂੰ ਲੈ ਕੇ ਫਿਲਮਾਂ ਜਿਹੜੀਆਂ ਕੁਝ ਘੱਟ ਗਈਆਂ ਨੇ ਸਾਡੀ ਇੰਡਸਟਰੀ ਦੇ ਵਿੱਚ। ਉਮੀਦ ਇਹੀ ਕਰਦੇ ਹਾਂ ਕਿ Maa Jaye ਇੱਕ ਟ੍ਰੈਂਡ ਸੈੱਟ ਕਰਨ ਦੇ ਵਿੱਚ ਕਾਮਯਾਬ ਰਹੇਗੀ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਜਿੱਥੇ ਬਹੁਤ ਭੱਜ ਦੌੜ ਬਣੀ ਹੋਈ ਹੈ ਕੰਟੈਂਟ ਨੂੰ ਲੈ ਕੇ, ਉੱਥੇ ਹਲਕੇ ਫੁਲਕੇ ਕਨਸੈਪਟਸ ਜਿਹੜੇ ਹੈ ਉਹ ਚੱਲ ਸਕਦੇ ਹੈ। ਲੋਕੀ ਹਜੇ ਵੀ ਜਿਹੜੇ ਇਮੋਸ਼ਨਸ ਨੂੰ ਦੇਖਣਾ ਪਸੰਦ ਕਰਦੇ ਨੇ, ਕਿਉਂਕਿ ਇਹੀ ਚੀਜ਼ਾਂ ਆਮ ਜ਼ਿੰਦਗੀ ਦੇ ਵਿੱਚ ਖਤਮ ਹੁੰਦੀਆਂ ਜਾ ਰਹੀਆਂ ਨੇ ਤੇ ਸ਼ਾਇਦ ਇਹ ਫਿਲਮ ਇੱਕ ਮੈਸੇਜ ਹੋਵੇਗਾ ਕਿ ਆਪਸ ਦਾ ਜਿਹੜਾ ਭਾਈਚਾਰਾ, ਜਿਹੜਾ ਭਰਾਵਾਂ ਤੇ ਭੈਣਾਂ ਜਾਂ ਭਰਾਵਾਂ ਦੇ ਵਿੱਚ ਜਿਹੜਾ ਪਿਆਰ ਹੈ ਉਹ ਹਜੇ ਵੀ ਬਣਿਆ ਰਹਿਣਾ ਚਾਹੀਦਾ ਹੈ ਤੇ ਬਣਿਆ ਹੈ। ਬਹੁਤ ਸਾਰੀ ਘਰ ਦੀਆਂ ਇੱਦਾਂ ਦੀ ਕਹਾਣੀਆਂ ਹੈ ਕਿ ਜਿੱਥੇ ਅਜੇ ਵੀ ਭੈਣ ਭਰਾ ਜਾਂ ਭਰਾ ਭਰਾ ਜਿਹੜੇ ਹੈ ਉਹ ਇਕੱਠੇ ਰਹਿੰਦੇ ਨੇ, ਜਿੱਥੇ ਆਈਸੋਲੇਟਡ ਹੋ ਕੇ ਹਰ ਕੋਈ ਰਹਿਣਾ ਪਸੰਦ ਕਰਦਾ ਹੈ। ਸੋ ਉਮੀਦ ਇਹੀ ਕਰਦੇ ਹਾਂ ਜਦੋਂ ਕੱਲ੍ਹ ਨੂੰ ਇਹ ਫਿਲਮ ਰਿਲੀਜ਼ ਹੋਏਗੀ ਤਾਂ ਬਹੁਤ ਅੱਛਾ ਰਿਸਪੌਂਸ ਜਿਹੜਾ ਹੈ ਉਸ ਨੂੰ ਮਿਲੇਗਾ। ਪਰ ਇਸ ਚੀਜ਼ ਨੂੰ ਜੋ ਕਾਮਯਾਬ ਕਰ ਸਕਦਾ ਹੈ ਉਹ ਤੁਸੀਂ ਲੋਕ, ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਜਾਇਓ, ਇਸ ਫਿਲਮ ਨੂੰ ਜ਼ਰੂਰ ਵੇਖ ਕੇ ਆਇਓ।